ਮੈਨੂੰ ਨਹੀਂ ਆਉਂਦੀ ਢੇਲਦੀ ਵੀ। ਗੰਢ ਬਣਿਆ ਕੀ ਹੁੰਦਾ? ਮੁੰਡਾ ਜ਼ਿਆਦਾ ਵੜਦਾ ਡਰਾਤਾ।
ਓ ਚੱਕ ਵੀ, ਪੀਹੂ ਨੇ ਲੁੱਟਿਆ ਗੁੱਡਾ, ਲੁੱਟ ਲਈ ਅੱਜੀ ਆਈ ਮਾਣੋ। ਚੱਲ
ਡੋਰਾ ਤੋੜ ਦੇ।
ਲਿਆ। ਓ ਬੱਲੇ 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 ਬੱਲੇ, ਇੱਕ ਹੋਰ ਲੁੱਟ ਕੇ ਲਿਆਈ ਪੀਹੂ ਗੁੱਡਾ। ਪੀਹੂ, ਤੂੰ ਗੁੱਡੇ ਬੜੇ ਲੁੱਟਦੀ ਅੱਜ, ਕੀ ਗੱਲ ਏ? ਚਾਰ ਲੁੱਟ ਲਏ, ਚਾਰ। ਚੱਲ ਠੀਕ ਆ। ਸਾਰਿਆਂ ਨੂੰ ਹੈਪੀ ਲੋਹੜੀ।
ਹੈਪੀ ਲੋਹੜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਤੁਹਾਡਾ ਇੱਕ ਨਵੇਂ ਵਲੌਗ 'ਚ।
ਸਤਿ ਸ੍ਰੀ ਅਕਾਲ ਜੀ। ਨਵੇਂ ਨਵੇਂ ਵਲੋਗ ਚ।
ਅੱਜ ਦਾ ਵਲੌਗ ਹੈ ਆਪਣਾ ਲੋਹੜੀ ਵਲੌਗ।
ਲੋਹੜੀ ਵਲੋਗ।
ਤੇ ਚਲੋ ਵੀ ਸਾਰੇ ਹੈਪੀ ਲੋਹੜੀ ਕਹਤਾ ਸਾਰਿਆਂ ਨੇ ਕਿ ਨਹੀਂ ਕਿਹਾ?
ਹਾਂਜੀ, ਕਿਹਾ
ਹੈਪੀ ਲੋਹੜੀ।
ਬਸ ਠੀਕ ਹੈ।
ਹੁਣ ਤੁਸੀਂ ਵੀ ਜਲਦੀ ਕਮੈਂਟ ਵਿੱਚ ਹੈਪੀ ਲੋਹੜੀ ਲਿਖ ਦਿਓ।
ਤੇ ਹਾਂਜੀ ਹਾਂਜੀ ਤੇ ਆਪਣਾ ਅੱਜ ਵਲੌਗ ਹੈ ਲੋਹੜੀ ਦਾ ਤੇ ਪਤੰਗਾ ਪਤੰਗਾ ਆਪਾਂ ਉਡਾਈਆਂ ਮਾੜੀਆਂ ਮੋਟੀਆਂ ਕੁ
ਲੋਹੜੀ ਦਾ ਤੰਗਾ ਪਤੰਗਾ ਬੜੀਆਂ ਵੱਡੀਆਂ ਹੋਰ ਡੋਲ ਲੱਗੇ ਆ।
ਤੇ ਹੋਰ ਉਡਾਉਣ ਲੱਗੇ ਆ। ਗੁੱਡੇ ਹੀ ਲੁੱਟੇ ਵੀ ਆ ਤੇ ਆ ਪੀਹੂ, ਸਾਡੀ ਪੀਹੂ ਗੁੱਡੀਆਂ ਲੁੱਟਦੀ ਰਹੀ ਗੁੱਡੀਆਂ।
ਆਵੇ ਆਪਣੀ ਸਾਡੀ ਪੀਹੂ ਵੀ ਆ ਗਈ ਆ।
ਆ ਅਸੀਂ ਵੀ ਲੁੱਟੇ ਆ,
ਪੀਹੂ ਸਾਰਿਆਂ ਨੂੰ,
ਤੇ ਹਾਂ
ਅਸੀਂ ਵੀ ਲੁੱਟੇ ਆ।
ਪੀਹੂ ਵੀ ਸਾਨੂੰ, ਪੀਹੂ ਵੀ ਸਾਰਿਆਂ ਨੂੰ ਹੈਪੀ ਲੋਹੜੀ ਕਹੂਗੀ।
ਤੇ ਕਿ ਸਾਡੇ ਵਲੌਗ ਨੂੰ ਲਾਈਕ ਕਮੈਂਟ ਸ਼ੇਅਰ ਕਰੋ, ਕਹੋ ਸਾਰੇ, ਕਹੋ ਕਰ ਲਾਈਕ ਕਮੈਂਟ ਸ਼ੇਅਰ।
ਪੱਕੀ ਡੋਰ ਆ ਸਾਡੇ ਕੋਲ। ਮੈਂ ਸਾਡੇ ਚਾਰ ਗੁੱਡੇ ਲੁੱਟੇ, ਚਾਰ ਗੁੱਡੇ।
ਹਾਂ, ਆਰਵ ਨੇ ਦੋ ਲੁੱਟਿਆ ਹਨਾ ਪੁੱਤ? ਜਦ ਤੂੰ ਲੁੱਟਿਆ ਗੁੱਡਾ ਕਿਹੜੇ ਲੁੱਟਿਆ ਕੋਈ?
ਹਾਂ, ਜਦੋਂ ਆਪਾਂ ਆਪ- ਆਪਣੇ ਘਰ ਸੀਗੇ ਉਦੋਂ ਆਪਾਂ ਮੈਂ ਇੱਕ ਲੁੱਟਿਆ ਸੀ।
ਹਾਂ, ਜਬ ਨੇ ਗੁੱਡਾ ਲੁੱਟਿਆ ਸੀਗਾ। ਤੇ ਹੁਣ ਕਹਿ ਦੋ ਫਿਰ ਵੀਡੀਓ ਲਾਈਕ ਕਮੈਂਟ ਸ਼ੇਅਰ ਕਰੋ
ਹੁਣ ਵੀ ਮੈਂ ਵੀਡੀਓ ਲਾਈਕ ਕਮੈਂਟ ਸ਼ੇਅਰ ਕਰੋ।
ਤਿੰਨ ਲੁੱਟਿਆ।
ਤੇ ਆਪਾਂ ਵਲੌਗ ਅੱਗੇ ਕੰਟੀਨਿਊ ਕਰਦੇ ਆਂ।
ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ ਹੀ
ਤੇ ਵਲੌਗ ਕੰਟੀਨਿਊ
ਫੋਲੋ
ਜਾਣਾ।
ਆ ਆ ਵੀ ਕਹੋ, ਵਲੌਗ ਕੰਟੀਨਿਊ ਕਰਦੇ ਆ ਵੀ ਕਹੋ।
ਅਸ।
ਹਾਂਜੀ, ਬਾਏ ਬਾਏ, ਬਾਅਦ ਚੋਂ ਮਿਲਦੇ ਥੋੜੇ ਮਿੰਟ ਬਾਅਦ।
ਵਲੌਗ ਹਾਂ ਚਲੋ ਜੀ,
ਓਏ ਰੁਕੋ, ਡੋਰਾ ਬੰਦ ਕੀ ਹੋ ਉਹ ਚਾਰ
ਡਾਈਆਂ ਨਾ ਗੁੱਡੀਆਂ ਫਿਰ ਜਾਂ ਕੰਨੀ ਤੇ ਕੰਨੀ
ਉਹ ਫਿਰਦਾ ਉੱਥੇ।
ਘੱਟ ਮਾਹੌਲ ਆਪਣੇ ਪਾਸੇ ਹਨਾ।
ਉੱਧਰ ਤਾਂ ਬਹੁਤ ਘੱਟ ਮਾਹੌਲ ਆ,
ਆਹੋ ਚੱਲ ਓਏ,
ਰੋਕਿਆ ਬਹੁਤ ਜਾਂਦੇ। ਉਹ ਕੱਲੇ ਕੱਲੇ ਸਮੋਸੇ ਖਾਈ ਜਾਂਦੇ।
ਹੈਲੋ ਫਰੈਂਡ।
ਲੈ ਆਇਆ ਆਪਣੇ ਥੱਲੇ ਦਾ ਗਿਆ ਆਇਆ ਵੱਡਾ ਸਾਡੇ ਤੋਂ ਆਇਆ। ਉਹ ਪਿੱਛਾ ਲੱਗ ਗਿਆ।
ਇਹ ਚੱਕ ਚੱਕ ਪੇਚਾ ਲੱਗਣਾ ਉਹਦੇ ਨਾਲ। ਆਵੇ ਇਹ ਆਵੇ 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 ਆਵੇ।
ਤੇ ਲਾਣਾ ਆਪਣੀ ਅੜਾ ਲਈ ਗਈ ਕਰੀ।
ਹਾਂ ਆਵੇ ਪੇਚਾ ਇਹ।
ਚਲੋ ਵੀ ਗਿਆ ਆਪਣਾ।
ਓ ਚੱਲ। ਚਲੋ ਆਪਣਾ ਹੀ ਕਿ ਕਿਸੇ ਦਾ? ਆਪਣਾ ਹੀ ਗਿਆ ਭਰਾਵਾ, ਆਪਣਾ ਹੀ ਗਿਆ। ਚਲੋ ਕੋਈ ਗੱਲ ਨਹੀਂ।
ਬੋਲ ਚਲੇ।
ਵੱਡਾ ਗੁੱਡਾ ਕਿ ਨਹੀਂ ਵੱਢਿਆ ਦੱਸ ਤੂੰ?
ਆਈ ਭਾਈ ਵੜਦਾ
ਵੱਢਦਾ ਗੁੱਡਾ ਚੱਕ ਆ ਵੇ।
ਜੱਪ ਓਏ, ਉਹ ਡਿੱਗੀ ਜਾਂਦਾ, ਡਿੱਗੀ ਜਾਂਦਾ ਈ।
ਰਾਵੇ ਤੇ ਆ ਜੇ।
ਉਹਨੂੰ ਆਉਂਦੇ, ਉਹਨੂੰ ਉਹਨੂੰ ਉੱਤੇ ਆਉਂਦੇ ਨਾ, ਨੀਚੇ ਉਹਨੇ ਵੜ ਦੇਣਾ ਆਪਾਂ।
ਉਹ ਪਰੇ ਲੈ ਗਿਆ।
ਚਲੋ ਚਲੋ, ਪਰੇ ਲੈ ਗਿਆ ਹੋਣਾ, ਇੱਧਰ ਨਹੀਂ ਆਇਆ ਹੁਣ।
ਓ ਚੱਲ।
ਓ ਚੱਲ, ਉਹ ਆਪਾਂ ਨੂੰ ਖਿੰਚੇ ਮਾਰਨ ਨੂੰ ਫਿਰਦਾ ਸੀਗਾ।
ਹਾਂ, ਥੱਲੋਂ ਚੱਕਦਾ ਹੁੰਦਾ।
ਆਹੋ।
ਗੁੰਝਲ ਪੈ ਗਈ ਹੁਣ।
ਹਾਂ,
ਔਰੇਂਜ ਆ ਗਿਆ, ਛੱਡ, ਔਰੇਂਜ ਆ ਗਿਆ।
ਕੀ ਕਹਿਣਾ, ਕੀ ਕਹਿਣਾ?
ਹੈਂ? ਕੋਈ ਨਹੀਂ, ਆੜਾ ਕੇ ਦਓ ਮੈਨੂੰ, ਨਹੀਂ ਤਾਂ ਡੋਰ ਨਹੀਂ ਕਰਨੀ।
ਅੱਛਾ, ਚੱਲ ਦੇ ਕੰਨੀ ਦੇ। ਚਲੋ ਜੀ, ਕਿੱਧਰ ਗਿਆ? ਫਿਰ ਥੱਲੇ ਲੈ ਗਈ। ਦੇ ਕੰਨੀ ਦੇ ਦੁਬਾਰਾ ਦੇ। ਚੱਲ ਚਲੋ ਜੀ। ਓਕੇ, ਡਾਉਣਾ ਗੁੱਡਾ ਅਰਬ।
ਆ ਗੁੱਡਾ ਡਿੱਗੀ ਜਾਂਦਾ, ਇੱਕ ਮਿੰਟ ਰੁਕ।
ਸਿੰਮੇ ਕਹਿ ਦੇ, ਕਹੀਂ ਕਹੀਂ ਸਿੰਮੇ ਕਹਿ ਦੇ ਪਹਿਲਾਂ ਵੀਡੀਓ
ਤੇ ਮੈਂ ਗਾਣਾ
ਦੁਬਾਰਾ ਦੇ ਇੱਕ ਮਿੰਟ। ਚਲੋ ਵੀਡੀਓ ਰਹਿਣ ਦੇ, ਕੰਨੀ ਬਣਾ ਦੇ ਤੇਰੀ ਮਰਜ਼ੀ। ਆੜੀ ਗਿਆ, ਡਾਉਣਾ ਕੀ।
ਹੁਣ ਆਪਣੇ ਨਾਲ ਹੀ ਨਾਲ ਲੱਗਣ ਦਿੱਤਾ ਗਿਆ ਏ। ਤੂੰ ਇੱਕ ਟਾਪਾ ਵੱਢਿਆ ਤੇ ਇੱਕ ਟਾਪਾ ਵਢਾ ਲਿਆ।
ਉਹ ਪੇਚਾ
ਥੋੜਾ ਵਧਾ, ਹੋ- ਹੋਰ ਵਧਾ, ਹੋਰ ਵਧਾ। ਉਹ
ਪੇਚਾ ਲਾਉਣ ਆ ਗਿਆ ਈ।
ਚਲੋ ਪੈਰ ਚ ਪਹਿਲਾਂ ਦੋ ਕੱਢ, ਫਿਰ ਡਾਈ। ਚੱਲ ਪਹਿਲਾਂ ਗੁੰਝਲ ਕੱਢਣ।
ਪੇਚਾ ਲਾਉਣ ਆ ਗਿਆ। ਕਿੱਥੇ?
ਉੱਤੇ ਨੂੰ ਢਿੱਲ ਛੱਡ, ਢਿੱਲ, ਢਿੱਲ, ਢਿੱਲ,
ਮੈਨੂੰ ਨਹੀਂ ਆਉਂਦੀ ਢੇਲ ਦੇਣੀ।
ਢਿੱਲ ਐ ਦੇ। ਉਹ ਐ ਨਹੀਂ, ਇੱਧਰ ਵੇਖ। ਢਿੱਲ ਦੱਸਾਂ ਕਿਵੇਂ ਦੇਣੀ ਤੈਨੂੰ? ਢਿੱਲ ਥੱਲੇ ਛੱਡੀ।
ਸ਼ੈਫ ਹੁਣ ਕੋਚ ਬਣ ਗਿਆ।
ਆ ਫਿਰ ਐ ਬਸ ਡੋਰ ਛੱਡੀ ਜਾਈਦੀ। ਇੰਨੀ ਕੁ ਛੱਡੀ।
ਹੈਂ?
ਇੱਥੇ ਗੰਢ ਬੰਨ।
ਮੰਨਦੇ ਗੰਢ ਬਣਿਆ ਕੀ ਹੁੰਦਾ? ਮੁੰਡਾ ਜ਼ਿਆਦਾ ਵੜਦਾ।
ਨਹੀਂ, ਟੁੱਟੀ ਹੋਈ ਡੋਰ ਜੁੜ ਜਾਂਦੀ ਆ।
ਗਾਂਟਾ ਕੇ ਗਾਂਢੀ?
ਗੰਢ।
ਟੁੱਟੀ ਹੋਈ ਟੁੱਟੀ ਹੋਈ ਡੋਰ ਤੇ ਗਾਟਾ ਵੀ ਪਾ ਲਈਦਾ ਹੁੰਦਾ ਕੀ ਆ।
ਗਾਟਾ।
ਗਾਂਟਾ ਗਾਂਢੀ ਸੇ ਇੱਕੋ ਹੀ ਆ, ਜੋ ਮਰਜ਼ੀ ਕਹਿ ਦੋ।
ਕਰਨ ਲੱਗਾ ਹਾਂ ਤਾਂ ਉਹ ਗਿਆ, ਮੜਾ ਮੜਾ ਹੀ ਰਗੜ ਲੱਗੀ ਵਾ, ਕੱਟ ਕੇ ਉਹ ਮਾਰਿਆ।
ਉਹ ਉਹਦੇ ਨਾਲ ਲਾ, ਉਹ ਵੀ ਖਿੱਚਦਾ ਪਿਆ ਥੱਲੋਂ, ਉਹਨੇ ਨਾਲ ਲਾਉਣਾ।
ਇੱਕ ਤਾਂ ਗਿਆ ਹਨਾ।
ਹਾਂ, ਉਹ ਇਹਦੇ ਨਾਲ ਲਾਈ।
ਇਹਦੇ ਨਾਲ ਆ ਗਿਆ, ਆ ਗਿਆ, ਆ
ਵੜਦਾ ਗੁੱਡਾ ਉਹ।
ਇਹ ਲਾ, ਇਹ ਘੁਮਾ ਦੋ, ਘੁਮਾ ਦੋ।
ਹਾਂ, ਇਹ ਉਹਦਾ ਨਾਲ ਹੀ ਨੀ ਲੱਗਣ ਦਿੱਤਾ। ਲੱਗਾ ਤਾਂ ਨਹੀਂ ਹੈ ਨਾ।
ਨਹੀਂ ਨਹੀਂ।
ਲੈ।
ਕਹਿੰਦੇ ਪੇਚਾ ਲੱਗਣ ਹੀ ਵਾਲਾ ਬਸ।
ਆਪਣਾ ਗੁੱਡਾ ਬਲੂ ਆਣਾ।
ਹੂੰ। ਆ ਮੁੜਦਾ।
ਸਭ ਤੋਂ ਗੁੱਡਾ ਆਪਾਂ ਵਾਲਾ ਹੀ।
ਓ ਯਾਰ, ਦੂਰ ਆ ਥੋੜਾ।
ਡਰਾਤਾ।
ਲਾ।
ਲੈ ਚੱਲ ਓਏ ਆਈ ਬਾਈ, ਚੱਲ ਆਈ ਬਾਈ।
ਹੋ ਜਾਂਦਾ ਬੰਦਾ।
ਸਿੱਧੂ ਸਾਹਿਬ ਬਹਿ ਜਾ, ਆ ਬਹਿ ਜਾ ਯਾਰ, ਆ ਬਹਿ ਜਾ।